ਇਸ ਵੇਲੇ ਦੀ ਅਹਿਮ ਖਬਰ Pearl Group ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। Pearl Group ਦੇ ਮਾਲਕ ਨਿਰਮਲ ਸਿੰਘ Bhangu, ਜਿਨ੍ਹਾਂ ਦੀ 3 ਦਿਨ ਪਹਿਲਾਂ ਹੀ ਤਿਹਾੜ ਜੇਲ੍ਹ ਦੇ ਵਿੱਚ ਮੌਤ ਹੋਈ ਹੈ, ਅੱਜ ਉਹਨਾਂ ਦੀ ਹੀ ਧੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ Pearl Group ਦੇ ਨਾਲ ਜੁੜੇ ਸਾਰੇ ਨਿਵੇਸ਼ਕਾਂ ਦਾ ਇੱਕ ਇੱਕ ਪੈਸਾ ਉਹਨਾਂ ਨੂੰ ਮੋੜਿਆ ਜਾਵੇਗਾ। ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ Pearl Group ਦੇ ਮਾਲਕ ਨਿਰਮਲ ਸਿੰਘ Bhangu ਦੇ ਉੱਪਰ 45,000 ਕਰੋੜ ਦੇ ਘੋਟਾਲੇ ਦਾ ਆਰੋਪ ਸੀ, ਕਿਉਂਕਿ ਚਿਟਫੰਡ ਕੰਪਨੀ ਦੇ ਨਾਂ ਤੇ ਹਜ਼ਾਰਾਂ ਕਰੋੜ ਰੁਪਏ ਠੱਗੇ ਗਏ ਸਨ। ਲੋਕਾਂ ਨੂੰ ਪੈਸੇ ਡਬਲ ਕਰਨ ਦਾ ਲਾਲਚ ਦੇ ਕੇ ਉਹਨਾਂ ਤੋਂ ਇਨਵੈਸਟ ਕਰਵਾਉਂਦੇ ਸੀ ਤੇ ਇਹਨਾਂ ਇਨਵੈਸਟਰਾਂ ਦਾ ਕੋਈ ਵੀ ਪੈਸਾ ਵਾਪਸ ਨਹੀਂ ਕੀਤਾ ਗਿਆ, ਜਿਨ੍ਹਾਂ ਦੀਆਂ ਸ਼ਿਕਾਇਤਾਂ ਮਿਲਣ ਦੇ ਬਾਅਦ ਪਹਿਲਾਂ ਤਾਂ ਇਨਵੈਸਟੀਗੇਸ਼ਨ ਹੁੰਦੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਜਾਂਚ ਜਦੋਂ ਸ਼ੁਰੂ ਹੁੰਦੀ ਹੈ ਤਾਂ ਸਾਹਮਣੇ ਆਉਂਦਾ ਹੈ ਕਿ ਕਈ ਥਾਵਾਂ ਤੇ ਸਿਰਫ ਭਾਰਤ ਦੇ ਵਿੱਚ ਨਹੀਂ ਬਲਕਿ ਵਿਦੇਸ਼ ਦੇ ਵਿੱਚ ਵੀ ਨਿਰਮਲ ਸਿੰਘ Bhangu ਦੇ ਵੱਲੋਂ ਆਪਣੀ 1000 ਕਰੋੜ ਦੀ ਜਾਇਦਾਦ ਬਣਾਈ ਹੋਈ ਹੈ, ਕਈ ਥਾਵਾਂ ਤੇ ਪੈਸਾ ਇਨਵੈਸਟ ਕੀਤਾ ਹੋਇਆ, ਉਹ ਸਾਰੀਆਂ ਜਾਇਦਾਦਾਂ ਨੂੰ ਲੈ ਕੇ ਵੀ ਕਾਰਵਾਈ ਚੱਲੀ ਔਰ ਇਸੇ ਦੇ ਚਲਦਿਆਂ ਇਹ ਸਾਹਮਣੇ ਆਇਆ ਕਿ ਹੁਣ ਤੱਕ ਕਰੀਬ 45,000 ਕਰੋੜ ਰੁਪਏ ਦੀ ਠੱਗੀ ਕੀਤੀ ਗਈ ਹੈ। 5.5 ਕਰੋੜ ਦੇ ਕਰੀਬ ਲੋਕ ਸੀ ਜਿਨ੍ਹਾਂ ਦੇ ਨਾਲ ਇਹ ਠੱਗੀ ਮਾਰੀ ਗਈ ਔਰ ਇਸੇ ਨੂੰ ਲੈ ਕੇ ਹੀ ਵੱਡੀ ਕਾਰਵਾਈ ਹੋਈ ਤੇ 2016 ਦੇ ਵਿੱਚ ਸੀਬੀਆਈ ਦੇ ਵੱਲੋਂ ਨਿਰਮਲ ਸਿੰਘ Bhangu ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸੇ ਤੋਂ ਬਾਅਦ ਗ੍ਰਿਫਤਾਰੀ ਜਿਹੜੀ ਹੈ ਕੀਤੀ ਗਈ ਤਾਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਸਨ ਤੇ ਇਸੇ ਦੌਰਾਨ 3 ਦਿਨ ਪਹਿਲਾਂ ਹੀ ਤਿਹਾੜ ਜੇਲ੍ਹ ਦੇ ਵਿੱਚ ਅਚਾਨਕ Bhangu ਦੀ ਸਿਹਤ ਵਿਗੜਦੀ ਹੈ, ਜਿਨ੍ਹਾਂ ਨੂੰ ਹਸਪਤਾਲ ਲੈ ਜਾਇਆ ਜਾਂਦਾ, ਪਰ ਉੱਥੇ ਹੀ ਉਹਨਾਂ ਦੀ ਜਿਹੜੀ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ। ਤੇ ਅੱਜ ਜਦੋਂ ਪਰਿਵਾਰ ਜਿਹੜਾ ਉਹ ਕਿਉਂਕਿ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ, ਹਮਦਰਦੀ ਪ੍ਰਗਟਾਉਣ ਦੇ ਲਈ ਕਈ ਜਣੇ ਜਿਹੜੇ ਨੇ ਉਹ ਨਿਰਮਲ ਸਿੰਘ Bhangu ਦੇ ਘਰ ਮੌਜੂਦ ਨੇ ਤੇ ਇਸੇ ਦੌਰਾਨ ਉਹਨਾਂ ਦੀ ਧੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਬਿਆਨ ਕੀ ਕੁਝ ਦਿੱਤਾ ਗਿਆ? ਅਸਲ ਦੇ ਵਿੱਚ ਇਹ ਪਬਲਿਕ ਨੋਟਿਸ ਜਿਹੜਾ ਉਹ ਕੱਢਿਆ ਗਿਆ। ਪਬਲਿਕ ਨੋਟਿਸ ਦੇ ਵਿੱਚ ਧੀ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਤੁਹਾਨੂੰ ਦੱਸ ਦਿੰਦੇ ਹਾਂ। ਧੀ ਬਰਿੰਦਰ ਕੌਰ Bhangu ਦੇ ਵੱਲੋਂ ਇਹ ਲਿਖਿਆ ਗਿਆ ਕਿ Pearl Group ਦੇ ਨਾਲ ਜੁੜੇ ਹੋਏ ਸਾਰੇ ਨਿਵੇਸ਼ਕਾਂ ਦੇ ਨਾਲ ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਇਹ ਗੱਲ ਸਾਂਝੀ ਕਰ ਰਹੀ ਹਾਂ ਕਿ ਮੇਰੇ ਪਿਤਾ ਯਾਨੀ ਨਿਰਮਲ ਸਿੰਘ Bhangu 3 ਦਿਨ ਪਹਿਲਾਂ ਹੀ ਇਸ ਦੁਨੀਆ ਤੋਂ ਅਲਵਿਦਾ ਆਖ ਗਏ ਨੇ। ਉਹਨਾਂ ਦਾ ਇੱਕੋ ਇੱਕ ਸੁਪਨਾ ਸੀ ਕਿ ਜਿੰਨੇ ਵੀ ਇਨਵੈਸਟਰ ਉਹਨਾਂ ਦੇ ਨਾਲ ਜੁੜੇ ਨੇ ਉਹਨਾਂ ਦਾ ਇੱਕ ਇੱਕ ਪੈਸਾ ਉਹਨਾਂ ਨੂੰ ਮੋੜਿਆ ਜਾਵੇ, ਪਰ ਇਹ ਸੁਪਨਾ ਅਧੂਰਾ ਰਹਿ ਗਿਆ। ਪਰ ਮੈਂ ਜ਼ਰੂਰ ਇਹ ਵਾਅਦਾ ਕਰਦੀ ਹਾਂ ਕਿ ਜਦੋਂ ਤੱਕ ਮੈਂ ਆਪਣੇ ਪਿਤਾ ਦਾ ਸੁਪਨਾ ਪੂਰਾ ਨਹੀਂ ਕਰ ਲੈਂਦੀ, ਯਾਨੀ ਨਿਵੇਸ਼ਕਾਂ ਦਾ ਇੱਕ ਇੱਕ ਪੈਸਾ ਵਾਪਸ ਨਹੀਂ ਹੋ ਜਾਂਦਾ, ਉਦੋਂ ਤੱਕ ਮੈਂ ਆਰਾਮ ਦੇ ਨਾਲ ਨਹੀਂ ਬੈਠਾਂਗੀ। ਇਸ ਤਰੀਕੇ ਦੇ ਨਾਲ ਇੱਕ ਪਬਲਿਕ ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ ਨਿਰਮਲ ਸਿੰਘ Bhangu ਦੀ ਧੀ ਬਰਿੰਦਰ ਕੌਰ Bhangu ਦੇ ਵੱਲੋਂ। ਇਸ ਪਬਲਿਕ ਨੋਟਿਸ ਦੇ ਵਿੱਚ ਵੱਡਾ ਬਿਆਨ ਯਾਨੀ ਵੱਡਾ ਵਾਅਦਾ ਕੀਤਾ ਗਿਆ ਔਰ ਇਹ ਵੀ ਕਿਹਾ ਗਿਆ ਕਿ ਮੈਂ ਲੋਕਾਂ ਤੋਂ ਯਾਨੀ ਨਿਵੇਸ਼ਕਾਂ ਤੋਂ ਸਾਥ ਦੀ ਉਮੀਦ ਰੱਖਦੀ ਹਾਂ। ਮੈਂ ਆਪਣੇ ਪਰਿਵਾਰ ਦੇ ਵੱਲੋਂ ਇਹ ਬੇਨਤੀ ਜ਼ਰੂਰ ਕਰ ਰਹੀ ਹਾਂ, ਕਿਉਂਕਿ ਅਦਾਲਤਾਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕੇਸ ਚੱਲ ਰਹੇ ਨੇ, ਨਿਵੇਸ਼ਕਾਂ ਦੇ ਵੱਲੋਂ ਜਿਹੜੀਆਂ ਸ਼ਿਕਾਇਤਾਂ ਕੀਤੀਆਂ ਹੋਈਆਂ ਉਹਨਾਂ ਦੇ ਉੱਪਰ ਜਿਹੜੀ ਹੈ ਉਸ ਕੇਸ ਜਿਹੜੇ ਨੇ ਉਹ ਚੱਲ ਰਹੇ ਨੇ। ਪਰ ਇਸੇ ਦੌਰਾਨ ਮੈਂ ਵਾਅਦਾ ਜ਼ਰੂਰ ਕਰਦੀ ਹਾਂ ਕਿ ਇਹ ਹਰ ਇੱਕ ਨਿਵੇਸ਼ਕ ਦਾ ਜਿਹੜਾ ਪੈਸਾ ਹੈ ਉਹ ਜ਼ਰੂਰ ਮੋੜਿਆ ਜਾਵੇਗਾ, ਕਿਉਂਕਿ ਮੈਂ ਆਪਣੇ ਪਿਤਾ ਦਾ ਅਧੂਰਾ ਰਹਿ ਗਿਆ ਸੁਪਨਾ ਪੂਰਾ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਾਂਗੀ। ਤੇ ਅਜਿਹੇ ਵਿੱਚ ਕਿਉਂਕਿ ਜਿੱਥੇ ਲੋਕ ਕਈ ਸਾਲਾਂ ਤੋਂ ਪਰੇਸ਼ਾਨ ਸਨ, ਜਿਨ੍ਹਾਂ ਦੇ ਹਜ਼ਾਰਾਂ ਲੱਖਾਂ ਰੁਪਏ ਫਸੇ ਹੋਏ ਸੀ, ਤੇ ਉਹੀ ਲੱਖ ਲੱਖ ਕਰਕੇ ਟੋਟਲ 45,000 ਕਰੋੜ ਦਾ ਇੱਕ ਘੋਟਾਲਾ ਸਾਹਮਣੇ ਆਇਆ ਸੀ, ਜਿਹੜਾ Pearl Group ਕੰਪਨੀ ਦੇ ਵੱਲੋਂ ਕੀਤਾ ਗਿਆ। ਨਿਰਮਲ ਸਿੰਘ Bhangu ਦੇ ਵੱਲੋਂ ਇਸ ਕੰਪਨੀ ਨੂੰ ਖੜਾ ਕੀਤਾ ਗਿਆ ਸੀ। ਇਸੇ ਕੰਪਨੀ ਦੇ ਨਾਮ ਤੇ ਨਿਰਮਲ ਸਿੰਘ Bhangu ਦੇ ਵੱਲੋਂ ਜਿਹੜੇ ਏਜੰਟ ਰੱਖੇ ਗਏ ਸੀ, ਉਹਨਾਂ ਏਜੰਟਾਂ ਦੇ ਵੱਲੋਂ ਹੀ ਲੋਕਾਂ ਨੂੰ ਫਸਾਇਆ ਜਾਂਦਾ ਸੀ ਗੱਲਾਂ ਦੇ ਵਿੱਚ, ਫਿਰ ਪੈਸੇ ਡਬਲ ਕਰਨ ਦਾ ਲਾਲਚ ਦੇ ਕੇ ਉਹਨਾਂ ਤੋਂ ਪੈਸੇ ਇਨਵੈਸਟ ਕਰਵਾਏ ਜਾਂਦੇ ਸੀ। ਪਰ ਇਹਨਾਂ ਇਨਵੈਸਟਰਾਂ ਨੂੰ ਸਕੀਮ ਦੇ ਤਹਿਤ ਜਿਹੜੇ ਉਹ ਪੈਸੇ ਵਾਪਸ ਨਹੀਂ ਮਿਲਦੇ ਸੀ, ਜਿਸ ਤੋਂ ਬਾਅਦ ਇਹਨਾਂ ਇਨਵੈਸਟਰਾਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ। ਸ਼ਿਕਾਇਤ ਦੀ ਜਾਂਚ ਹੋਈ ਤਾਂ 2016 ਦੇ ਵਿੱਚ ਗ੍ਰਿਫਤਾਰੀ ਹੋਈ ਨਿਰਮਲ ਸਿੰਘ Bhangu ਦੀ, ਤੇ ਉਸੇ ਤੋਂ ਬਾਅਦ ਉਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ। ਇਸੇ ਦੇ ਚਲਦਿਆਂ ਜਿਹੜੀ ਆ ਉਹ 3 ਦਿਨ ਪਹਿਲਾਂ ਜੇਲ੍ਹ ਦੇ ਵਿੱਚ ਹੀ ਮੌਤ ਹੋ ਗਈ ਹੈ। ਪਰ ਜਿੱਥੇ ਇੰਨੇ ਸਾਲਾਂ ਤੋਂ ਇਨਵੈਸਟਰ ਪਰੇਸ਼ਾਨ ਸਨ ਕਿ ਉਹਨਾਂ ਦੇ ਪੈਸੇ ਡੁੱਬ ਗਏ ਨੇ ਜਾਂ ਕੀ ਹੋਵੇਗਾ, ਤਾਂ ਇੱਕ ਉਮੀਦ ਨਿਰਮਲ ਸਿੰਘ Bhangu ਦੀ ਧੀ ਬਰਿੰਦਰ ਕੌਰ Bhangu ਨੇ ਜ਼ਰੂਰ ਜਗਾ ਦਿੱਤੀ ਹੈ, ਕਿਉਂਕਿ ਉਸ ਦੇ ਵੱਲੋਂ ਇਹ ਵਾਅਦਾ ਕੀਤਾ ਗਿਆ ਪਬਲਿਕ ਨੋਟਿਸ ਦੇ ਜ਼ਰੀਏ ਕਿ ਮੈਂ ਨਿਵੇਸ਼ਕਾਂ ਤੋਂ ਸਹਿਯੋਗ ਦੀ ਮੰਗ ਕਰਦੀ ਹਾਂ ਔਰ ਇਹ ਵਾਅਦਾ ਵੀ ਕਰਦੀ ਹਾਂ ਕਿ ਹਰ ਇੱਕ ਨਿਵੇਸ਼ਕ ਦਾ ਇੱਕ ਇੱਕ ਪੈਸਾ ਜ਼ਰੂਰ ਮੋੜਿਆ ਜਾਏਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।